ਸ਼ਲੋਕ ਮਹੱਲਾ ਪਹਿਲਾ। ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਇਆਲ। ਹੁਕਮ ਨ ਜਾਈ ਮੇਟਿਆ ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ। ਕੌਣ ਰਹਸੀ ਨਾਨਕਾ ਕਿਸ ਕੀ ਸੁਰਤ ਸਮਾਏ। ਮਹੱਲਾ ਪਹਿਲਾ। ਹਉ ਮੂਆ ਮੈਂ ਮਾਰਿਆ, ਪਉਣ ਵਹੈ ਦਰਿਆਉ। ਤ੍ਰਿਸ਼ਨਾ ਥਕੀ ਨਾਨਕਾ, ਜਾ ਮਨ ਰਤਾ ਨਾਏ। ਲੋਇਣ ਰਤੇ ਲੋਇਣੀ ਕੰਨੀ ਸੁਰਤ ਸਮਾਏ। ਜੀਭ ਰਸਾਇਣ ਚੂਨੜੀ ਰਤੀ ਲਾਲ ਲਵਾਏ। ਅੰਦਰ ਮੁਸਕ ਝਕੋਲਿਆ, ਕੀਮਤ ਕਹੀ ਨ ਜਾਏ। ਪਉੜੀ। ਇਸ ਜੁਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਹੋ ਅਖੁੱਟ ਕਦੇ ਨ ਨਿਖੁੱਟਈ, ਖਾਇ ਖਰਚਿਓ ਪੱਲੈ। ਹਰ ਜਨ ਨੇੜ ਨ ਆਵਈ, ਜਮ ਕੰਕਰ ਜਮ ਕੱਲੈ। ਸੇ ਸਾਹ ਸੱਚੇ ਵਣਜਾਰਿਆ, ਜਿਨ ਹਰ ਤਨ ਪੱਲੈ। ਹਰਿ ਕਿਰਪਾ ਤੇ ਹਰਿ ਪਾਈਐ, ਜਾ ਆਪ ਹਰਿ ਘੱਲੈ। ਸ਼ਲੋਕ ਮਹੱਲਾ ਤੀਜਾ। ਮਨਮੁਖ ਵਾਪਾਰੈ ਸਾਰ ਨ ਜਾਣਨੀ ਬਿਖ। ਬਿਖ ਵਿਹਾਜੈ ਬਿਖ ਸੰਗ੍ਰਹਿ, ਬਿਖ ਸਿਉ ਧਰੇ ਪਿਆਰ। ਬਾਹਰੋ ਪੰਡਤ ਸਦਾਇ ਦੇ ਮਨੋ ਮੂਰਖ ਗਾਵਾਰ। ਹਰ ਸਿਉ ਚਿਤ ਨ ਲਾਇਨੀ ਵਾਦੀ ਧਰਨ ਪਿਆਰ। ਵਾਦਾ ਕੀਆ ਕਰਨ ਕਹਾਣੀਆਂ, ਕੂੜ ਬੋਲ ਕਰਹਿ ਆਹਾਰ। ਜਗ ਮਹਿ ਰਾਮ ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨ ਚੇਤਨੀ ਹੋਏ ਮੈਲੇ ਮਰਹਿ ਗਵਾਰ। ਮਹੱਲਾ ਤੀਜਾ। ਦੁਖ ਲੱਗਾ ਬਿਨ ਸੇਵਿਐ ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੈ ਦਾ ਆਪੇ ਦੇ ਸਜਾਏ। ਨਾਨਕ ਏਵੈ ਜਾਣੀਐ ਸਭ ਕਿਛ ਤਿਸੈ ਰਜਾਏ। ਪਉੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਵੈ ਤ੍ਰਿਪਤ ਨਾਹੀ। ਦੂਜੈ ਭਰਮ ਭੁਲਾਇਆ ਹਉਮੈ ਦੁਖ ਪਾਹੀ। ਬਿਨ ਕਰਮਾ ਕਿਛੁ ਨ ਪਾਈਐ ਜੇ ਬਹੁਤ ਲੋਚਾਹੀ। ਆਵੈ ਜਾਏ ਜੰਮੈ ਮਰੈ ਗੁਰ ਸ਼ਬਦ ਛੁਟਾਹੀ। ਆਪ ਕਰੈ ਕਿਸ ਆਖੀਐ ਦੂਜਾ ਕੋ ਨਾਹੀ। ਸ਼ਲੋਕ ਮਹੱਲਾ ਤੀਜਾ। ਇਸ ਜਗ ਮੈਂ ਸੰਤੀ ਧਨ ਖੱਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨ ਜਾਏ। ਇਤ ਧਨ ਪਇਐ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨਾ ਕਉ ਧੁਰ ਲਿਖਿਆ ਤਿਨੀ ਪਾਇਆ ਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲ ਲਾਏ। ਅਨਿ ਦਿਨ ਫਿਰਦਾ ਸਦਾ ਰਹੈ, ਭੁਖ ਨ ਕਦੇ ਜਾਏ। ਸਾਂਤ ਨ ਕਦੇ ਆਵਈ, ਨਹਿ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ ਰਹੈ, ਸਹਸਾ ਕਦੇ ਨ ਜਾਏ। ਨਾਨਕ ਬਿਨ ਸਤਿਗੁਰ ਮਤ ਭਵੀ, ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖ ਮੈਂ ਰਹੈ, ਸੱਚੇ ਮਾਹਿ ਸਮਾਏ।
ਮਹੱਲਾ ਤੀਜਾ। ਜਿਨ ਉਪਾਈ ਮੇਦਨੀ ਸੋਈ, ਸਾਰ ਕਰੇ ਕੋ ਸਿਮਰੋ ਭਾਇ ਰਹੋ, ਤਿਸ ਬਿਨ ਅਵਰ ਨ ਕੋਇ। ਖਾਣਾ ਸ਼ਬਦ ਚੰਗਿਆਈਐ, ਜਿਤ ਖਾਧੈ ਸਦਾ ਤ੍ਰਿਪਤ ਹੋਏ। ਪਹਿਨਣ ਸਿਫਤ ਸੁਨਾਏ ਹੈ, ਸਦਾ ਸਦਾ ਉਹ ਊਜਲਾ, ਮੈਲਾ ਕਦੇ ਨਾ ਹੋਏ। ਸਹਿਜੇ ਸੱਚ ਧਨ ਖੱਟਿਆ, ਥੋੜਾ ਕਦੇ ਨਾ ਹੋਏ। ਦੇਹੀ ਨੋ ਸ਼ਬਦ ਸੀਗਾਰਹਿ, ਜਿਤ ਸਦਾ ਸਦਾ ਸੁਖ ਹੋਏ। ਨਾਨਕ ਗੁਰਮੁਖ ਬੁਝੀਐ, ਜਿਸਨੋ ਆਪ ਵਿਖਾਲੇ ਸੋਇ। ਪਉੜੀ। ਅੰਤਰ ਜਪ ਤਪ ਸੰਜਮ ਗੁਰ ਸਬਦੀ ਜਾਪੈ। ਹਰ ਹਰ ਨਾਮ ਧਿਆਈਐ, ਹਉਮੈ ਅਗਿਆਨ ਗਵਾਪੈ। ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਦ ਜਾਪੈ। ਜਿਨ ਚਾਖਿਆ ਸੇ ਨਿਰਭਉ ਭਏ, ਸੇ ਹਰ ਰਸ ਧਰਾਪੈ। ਹਰਿ ਕਿਰਪਾ ਧਾਰ ਪੀਆਇਆ, ਫਿਰ ਕਾਲ ਨ ਵਿਆਪੈ। ਸ਼ਲੋਕ ਮਹੱਲਾ ਤੀਜਾ। ਲੋਕ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨ ਵਿਹਾਜੈ ਕੋਇ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਈਅਨ, ਜਿਸਨੂੰ ਨਦਰ ਕਰੇ। ਮਹੱਲਾ ਤੀਜਾ। ਗੁਣ ਅਵਗੁਣ ਸਮਾਨ ਹੇ, ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨਿਐ ਸੁਖ ਪਾਈਐ, ਗੁਰ ਸਬਦੀ ਵਿਚਾਰ। ਪਉੜੀ। ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ। ਗੁਰ ਸਬਦੀ ਦਰ ਜਾਣੀਐ, ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੈ ਪਾਈਅਨ, ਖੋਟਿਆ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ, ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ, ਮਨ ਵਸਿਆ ਨਾਉ। ਅੰਮ੍ਰਿਤ ਕਾ ਰਸ ਆਇਆ, ਮਨ ਵਸਿਆ ਨਾਉ। ਸ਼ਲੋਕ ਮਹੱਲਾ ਪਹਿਲਾ। ਹਉਮੈ ਕਰੀ ਤਾਂ ਤੂੰ ਨਾਹੀ, ਤੂੰ ਹੋਵੈ ਹਉ ਨਾਹਿ। ਬੂਝਹੁ ਗਿਆਨੀ ਬੂਝਣਾ, ਇਹ ਅਕਥ ਕਥਾ ਮਨ ਮਾਹਿ। ਬਿਨ ਗੁਰ ਤਤ ਨ ਪਾਈਐ, ਅਲਖ ਵਸੈ ਸਭ ਮਾਹਿ। ਸਤਿਗੁਰ ਮਿਲੈ ਤਾਂ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹਿ। ਆਪ ਗਿਆ ਭਰਮ ਭਉ ਗਿਆ, ਜਨਮ ਮਰਨ ਦੁਖ ਜਾਹਿ। ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਹਿ। ਨਾਨਕ ਸੋਹੰ ਹੰਸਾ ਜਪ ਜਪ, ਤ੍ਰਿਭਵਨ ਤਿਸੈ ਸਮਾਹਿ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ, ਕਲਜੁਗ ਵਿੱਚ ਸੰਸਾਰ। ਆਪੈ ਨੋ ਆਪ ਮਿਲ ਰਿਆ, ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁੱਤਰ ਤਰੇ, ਭਉਜਲ ਬਿਖਮ ਸੰਸਾਰ। ਪਉੜੀ। ਮਨਮੁਖ ਅੰਦਰ ਨਹੀਂ ਭਾ ਅੰਦਰ ਨਾ ਭਾਲਣੀ, ਮੁਠੇ ਅਹੰ ਮਤੇ ਚਾਰੇ ਕੁੰਡਾ ਭਵ ਥਕੀ ਅੰਦਰ ਤਿਖ ਤਤੀ। ਸਿਮਰਤ ਸਾਸਤਰ ਨਾ ਸੋਧਨੀ ਮਨਮੁਖ ਵਿਗੁਤੀ, ਬਿਨ ਗੁਰ ਕਿਨੈ ਨ ਪਾਇਓ ਹਰ ਨਾਮ ਹਰ ਸਤੀ।
ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ। ਤਿਸੈ ਅੱਗੈ ਨਾਨਕਾ ਖਲੇ, ਕੀਚੈ ਅਰਦਾਸ। ਮਹੱਲਾ ਪਹਿਲਾ। ਜਿਨ ਕੀਆ ਤਿਨ ਦੇਖੈ, ਆਪੇ ਜਾਣੈ ਸੋਇ। ਕਿਸਨੋ ਕਹੀਐ ਨਾਨਕਾ, ਜਾ ਘਰ ਵਰਤੈ ਸਭ ਕੋਇ। ਪਉੜੀ। ਸਭੇ ਥੂਕ ਵਿਸਾਰ, ਏਕੋ ਮਿੱਤ ਕਰ। ਮਨ ਤਨ ਹੋਏ ਨਿਹਾਲ, ਪਾਪਾਂ ਦਹੈ ਹਰ। ਆਵਣ ਜਾਣਾ ਚੁਕੈ, ਜਨਮ ਨ ਜਾਏ ਮਰ। ਸਚ ਨਾਮ ਆਧਾਰ, ਸੋਗ ਨ ਮੋਹਿ ਜਰ। ਨਾਨਕ ਨਾਮ ਨਿਧਾਨ, ਮਨ ਮਹਿ ਸੰਜ ਧਰ। ਸ਼ਲੋਕ ਮਹੱਲਾ ਪੰਜਵਾਂ। ਮਾਇਆ ਮਨੋ ਨ ਵੀਸਰੈ, ਮਾਂਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵੈ, ਨਾਨਕ ਨਹੀਂ ਕਰਮ। ਮਹੱਲਾ ਪੰਜਵਾਂ। ਮਾਇਆ ਸਾਥ ਨ ਚੱਲਈ, ਕਿਆ ਲਪਟਾਵਹਿ ਅੰਧ। ਗੁਰ ਕੇ ਚਰਨ ਧਿਆਇ ਤੂੰ, ਤੂਟੈ ਮਾਇਆ ਬੰਧ। ਪਉੜੀ। ਭਾਣੈ ਹੁਕਮ ਮਨਾਇਓਨ, ਭਾਣੈ ਸੁਖ ਪਾਇਆ। ਭਾਣੈ ਸਤਿਗੁਰ ਮੇਲਿਓਨ, ਭਾਣੈ ਸੱਚ ਧਿਆਇਆ। ਭਾਣੈ ਜੇਵਡ ਹੋਰ ਦਾਤ ਨਾਹੀ, ਸੱਚ ਆਖ ਸੁਣਾਇਆ। ਜਿਨ ਕੋ ਪੂਰਬ ਲਿਖਿਆ, ਤਿਨ ਸੱਚ ਕਮਾਇਆ। ਨਾਨਕ ਤੇ ਸਰਣਾਗਤੀ, ਜਿਨ ਜਗਤ ਉਪਾਇਆ। ਸ਼ਲੋਕ ਮਹੱਲਾ ਤੀਜਾ। ਜਿਨ ਕੋ ਅੰਦਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ। ਨਾਨਕ ਮੁਇਆ ਕਾ ਕਿਆ ਮਾਰਣਾ, ਜੇ ਆਪ ਮਾਰੇ ਗੋਬਿੰਦ। ਮਹੱਲਾ ਤੀਜਾ। ਮਨ ਕੀ ਪੱਤਰੀ ਵਾਚਣੀ, ਸੁਖੀ ਹੂੰ ਸੁਖ ਸਾਰ। ਸੋ ਬ੍ਰਾਹਮਣ ਭਲਾ ਆਖੀਐ, ਜੇ ਬੂਝੈ ਬ੍ਰਹਮ ਵਿਚਾਰ। ਹਰ ਸਾਲਾਹੇ ਹਰ ਪੜੈ, ਗੁਰ ਕੈ ਸ਼ਬਦ ਵਿਚਾਰ। ਆਇਆ ਉਹ ਪਰਵਾਣ ਹੈ, ਜੇ ਕੁਲ ਕਾ ਕਰੇ ਉਧਾਰ। ਅੱਗੇ ਜਾਤ ਨ ਪੁੱਛੀਐ, ਕਰਣੀ ਸ਼ਬਦ ਹੈ ਸਾਰ। ਹੋਰ ਕੂੜ ਪੜਣਾ ਕੂੜ ਕਮਾਵਣਾ, ਬਿਖਿਆ ਨਾਲ ਪਿਆਰ। ਅੰਦਰ ਸੁਖ ਨ ਹੋਵਈ, ਮਾਨਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਬਰੇ, ਗੁਰ ਕੈ ਹੇਤ ਅਪਾਰ। ਪਉੜੀ। ਆਪੇ ਕਰ ਕਰ ਵੇਖਦਾ, ਆਪੇ ਸਭ ਸੱਚਾ। ਜੋ ਹੁਕਮ ਨ ਬੂਝੈ ਖਸਮ ਕਾ, ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਇਂਦਾ, ਗੁਰਮੁਖ ਹਰ ਸੱਚਾ। ਸਭਨਾ ਕਾ ਸਾਹਿਬ ਏਕ ਹੈ, ਗੁਰ ਸਬਦੀ ਰਚਾ। ਗੁਰਮੁਖ ਸਦਾ ਸਲਾਹੀਐ, ਸਭ ਤਿਸ ਦੇ ਜਚਾ। ਜਿਉ ਨਾਨਕ ਆਪ ਨਚਾਇਂਦਾ, ਤਿਵ ਹੀ ਕੋ ਨਚਾ। ਸੁਧ ਮਾਰੂ ਵਾਰ ਮਹੱਲਾ ਪੰਜਵਾਂ। ਡੱਖਣੇ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਤੂੰ ਚਉ ਸੱਜਣ ਮੈਂਡਿਆ, ਡੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਮਹੱਲਾ ਪੰਜਵਾਂ। ਨੀਹੁ ਮਹਿੰਜਾ ਤਉ ਨਾਲ ਵਿਆਹ, ਨੇਹ ਕੂੜਾ ਵੇ ਡੇਖ। ਕੱਪੜ ਭੋਗ ਡਰਾਵਣੈ, ਜਿਚਰ ਪਿਰੀ ਨ ਢੇਖ। ਮਹੱਲਾ ਪੰਜਵਾਂ।
ਉਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ। ਕਾਜਲ ਹਾਰ ਤੰਬੋਲ ਰਸ, ਬਿਨ ਪੱਸੇ ਹੱਬ ਰਸ ਛਾਰ। ਪਉੜੀ। ਤੂੰ ਸੱਚਾ ਸਾਹਿਬ ਸੱਚ, ਸੱਚ ਸਭ ਧਾਰਿਆ। ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਹਰ ਆਗਿਆ ਹੋਏ ਬੇਦ ਪਾਪ ਪੁੰਨ ਵਿਚਾਰਿਆ। ਬ੍ਰਹਮਾ ਬਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਨਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਵੇਖੀ ਜੰਤ ਉਪਾਇ ਅੰਤਰ ਕਲ ਧਾਰਿਆ। ਤੇਰਾ ਅੰਤ ਨ ਜਾਣੈ ਕੋਇ ਸੱਚ ਸਿਰਜਣਹਾਰਿਆ। ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ। ਡੱਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ ਹਿਕ ਪੋਰੀ ਨਾ ਵਿਛੋੜ। ਜੀਉ ਮਹਿੰਜਾ ਤਉ ਮੋਹਿਆ ਕਤ ਪੱਸੀ ਜਾਨੀ ਤੋਹਿ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਾਹੜੀ ਵਿਛੋੜੇ ਮਰ ਜਾਹੇ। ਕੰਤਾ ਤੂੰ ਸੋ ਸੇਜੜੀ ਮੈਂਡਾ ਹੱਬੋ ਦੁਖ ਉਲਾਹੇ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਉ ਹੈ ਵਿਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸਾਹੁ ਜਿਨ ਮਿਲ ਕੀਚੈ ਭੋਗ। ਪਉੜੀ। ਤੂੰ ਅਗੰਮ ਦਿਆਲ ਬੇਅੰਤ ਤੇਰੀ ਕੀਮਤ ਕਹੈ ਕੌਣ। ਤੁਧ ਸਿਰਜਿਆ ਸਭ ਸੰਸਾਰ ਤੂੰ ਨਾਇਕ ਸਗਲ ਭੌਣ। ਤੇਰੀ ਕੁਦਰਤ ਕੋਇ ਨ ਜਾਣੈ ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨ ਸਕੈ ਤੂੰ ਅਬਿਨਾਸੀ ਜਗ ਉਧਰਨ। ਤੁਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ। ਤੁਧ ਆਵਣ ਜਾਣਾ ਕੀਆ ਤੁਧ ਲੇਪ ਨ ਲੱਗੈ ਤ੍ਰਿਣ। ਜਿਸ ਹੋਵੈ ਆਪ ਦਿਆਲ ਤਿਸ ਲਾਵੈ ਸਤਿਗੁਰ ਚਰਨ। ਤੂੰ ਹੋਰ ਤੋ ਉਪਾਇ ਨ ਲੱਭਈ ਅਬਿਨਾਸੀ ਸ੍ਰਿਸ਼ਟ ਕਰਨ। ਡੱਖਣੇ ਮਹੱਲਾ ਪੰਜਵਾਂ। ਜੇ ਤੂੰ ਵਤਹਿ ਅੰਗਣੇ ਹੱਬ ਧਰਤ ਸੁਹਾਵੀ ਹੋਏ। ਹਿਕਸ ਕੰਤੈ ਬਾਹਰੀ ਮੈਂਡੀ ਬਾਤ ਨ ਪੁੱਛੈ ਕੋਇ। ਮਹੱਲਾ ਪੰਜਵਾਂ। ਹੱਬੇ ਟੋਲ ਸੁਹਾਵਣੇ ਸਹੁ ਬੈਠਾ ਅੰਗਣ ਮੱਲ। ਪਹੀ ਨ ਵੰਜੈ ਬਿਰਥੜਾ ਜੋ ਘਰ ਆਵੈ ਚੱਲ। ਮਹੱਲਾ ਪੰਜਵਾਂ। ਸੇਜ ਵਿਛਾਈ ਕੰਤ ਕੋ ਕੀਆ ਹੱਬ ਸੀਗਾਰ। ਇਤੀ ਮੰਝ ਨ ਸਮਾਵਈ ਜੇ ਗਲ ਪਹਿਰਾ ਹਾਰ। ਪਉੜੀ। ਤੂੰ ਪਾਰਬ੍ਰਹਮ ਪਰਮੇਸ਼ਰ ਜੋਨ ਨ ਆਵਈ। ਤੂੰ ਹੁਕਮੀ ਸਾਜੈ ਸ੍ਰਿਸ਼ਟ ਸਾਜ ਸਮਾਵਈ। ਤੇਰਾ ਰੂਪ ਨ ਜਾਈ ਲਖਿਆ ਕਿਉ ਤੁਝੈ ਧਿਆਵਹੀ। ਤੂੰ ਸਭ ਮਹਿ ਵਰਤੈ ਆਪ ਕੁਦਰਤ ਦਿਖਾਵਹੀ। ਤੇਰੀ ਭਗਤ ਭਰੇ ਭੰਡਾਰ ਤੋਟ ਨ ਆਵਈ। ਇਹ ਰਤਨ ਜਵੇਹਰ ਲਾਲ ਕੀਮ ਨ ਪਾਵਹੀ। ਜਿਸ ਹੋਵੈ ਆਪ ਦਿਆਲ ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੈ ਤੋਟ ਜੋ ਹਰਿ ਗੁਣ ਗਾਵਹੀ। ਡੱਖਣੇ ਮਹੱਲਾ ਪੰਜਵਾਂ। ਜਾ ਮੂੰ ਪੱਸੀ ਹਠ ਮੈਂ ਫਿਰੀ ਮਹਿੰਜੈ ਨਾਲ। ਹੱਬੇ ਦੁਖ ਉਲਾਹਿਅਮ ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ।
ਨਾਨਕ ਬੈਠਾ ਭਖੇ ਵਾਉ, ਲੰਮੇ ਸੇਵੈ ਦਰ ਖੜਾ। ਪਿਰੀਏ ਤੂੰ ਜਾਣ ਮਹਿੰਜਾ ਸਾਉ, ਸੋ ਜੋਈ ਸਾਈ ਮੋਹ ਖੜਾ। ਮਹੱਲਾ ਪੰਜਵਾਂ। ਕਿਆ ਗਲ ਆਇਓ ਭੂਛ, ਪਰ ਵੇਲ ਨ ਜੋਹੇ ਕੰਤ ਤੂੰ। ਨਾਨਕ ਫੁੱਲਾ ਸੰਧੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਪਉੜੀ। ਸੁਘੜ ਸੁਜਾਨ ਸਰੂਪ ਤੂੰ, ਸਭ ਮਹਿ ਵਰਤੰਤਾ ਤੂੰ। ਆਪੇ ਠਾਕੁਰ ਸੇਵ ਕੋ, ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ, ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ, ਮੇਰੇ ਹਰਿ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ। ਇਹੋ ਆਵਾਗਉਣ ਰਚਾਇਓ, ਕਰ ਚੋਜ ਦੇਖੰਤਾ। ਤਿਸ ਬਾਹੁੜ ਗਰਭ ਨ ਪਾਵਹਿ, ਜਿਸ ਦੇਵੈ ਗੁਰਮੰਤਾ। ਜਿਉ ਆਪ ਚਲਾਵੈ ਤਿਉ ਚੱਲਦੇ, ਕਿਛ ਵਸ ਨ ਜੰਤਾ। ਦੱਖਣੇ ਮਹੱਲਾ ਪੰਜਵਾਂ। ਕੁਰੀਏ ਕੁਰੀਏ ਵੈਦਿਆ, ਤਲ ਗਾੜਾ ਮਹਰੇਰ। ਵੇਖੇ ਛਿੱਟੜ ਛਿੱਟੜ ਥੀਵਦੋ, ਜਾਮ ਖਿਸੰਦੋ ਪੇਰ। ਮਹੱਲਾ ਪੰਜਵਾਂ। ਸੱਚ ਜਾਣੈ ਕਚ ਵੈਦਿਓ ਤੂੰ, ਆਗੂ ਆਗੇ ਸਲਵੇ। ਨਾਨਕਾ ਅਤਿ ਸੜੀ ਮੰਝ ਨੈਣੂ ਪਿਆ, ਢਲ ਪੱਬਣ ਜਿਉ ਜੁਮਿਓ। ਮਹੱਲਾ ਪੰਜਵਾਂ। ਭੋਰੇ ਭੋਰੇ ਰੂਹੜੇ ਸੇ ਵਿੰਦ ਆਲਕ, ਮੁਦਤ ਪਈ ਚਰਾਣੀਆਂ ਫਿਰ ਕੱਢੂ ਆਵੈ ਰੁੱਤ। ਪਉੜੀ। ਤੁਧ ਰੂਪ ਨ ਰੇਖਿਆ ਜਾਤ, ਤੂੰ ਵਰਨਾ ਬਾਹਰਾ। ਏ ਮਾਣਸ ਜਾਣਹਿ ਦੂਰ, ਤੂੰ ਵਰਤਹਿ ਜਾਹਰਾ। ਤੂੰ ਸਭ ਘਟ ਭੋਗੈ ਆਪ, ਤੁਧ ਲੇਪ ਨ ਲਾਹਰਾ। ਤੂੰ ਪੁਰਖ ਅਨੰਦੀ ਅਨੰਤ, ਸਭ ਜੋਤ ਸਮਾਹਰਾ। ਤੂੰ ਸਭ ਦੇਵਾ ਮਹਿ ਦੇਵ, ਬਿਧਾਤੇ ਨਰਹਰਾ। ਕਿਆ ਆਰਾਧੇ ਜਿਹਵਾ ਇਕ ਤੂੰ ਅਬਿਨਾਸੀ ਅਪਰਪਰਾ। ਜਿਸ ਮੇਲੈ ਸਤਿਗੁਰ ਆਪ, ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਦੱਖਣੇ ਮਹੱਲਾ ਪੰਜਵਾਂ। ਗਹਿ ਢਿੰਡੜਾ ਤ੍ਰਿਣ ਛਾਇਆ, ਗਾਫਲ ਜਲਿਓ ਪਾਹੇ। ਜਿਨਾ ਭਾਗ ਮਥਾਹੜੈ, ਤਿਨ ਉਸਤਾਦ ਪਨਾਹੇ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ, ਧਰਿਆ ਆਣ ਮੌਜੂਦ। ਬਾਝੋ ਸਤਿਗੁਰ ਆਪਣੇ, ਬੈਠਾ ਝਾਕ ਦਰੂਦ। ਮਹੱਲਾ ਪੰਜਵਾਂ। ਨਾਨਕ ਪੁਸਰੀਆਂ ਪਕਾਈਆਂ, ਪਾਈਆਂ ਥਾਲੈ ਮਾਹੇ। ਜਿਨੀ ਗੁਰੂ ਮਨਾਇਆ, ਰਜ ਰਜ ਸੇਈ ਖਾਹੇ। ਪਉੜੀ। ਤੁਧ ਜਗ ਮੈਂ ਖੇਲ ਰਚਾਇਆ, ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰਹੇ, ਨਿਤ ਕਰਹਿ ਬੁਰਿਆਈਆ। 10 ਨਾਰੀ ਇਕ ਪੁਰਖ ਕਰ, ਦਸੇ ਸਾਧ ਲੁਭਾਈਆ। ਇਨ ਮਾਇਆ ਮੋਹਣੀ ਮੋਹੀਆ, ਨਿਤ ਫਿਰੈ ਭਰਮਾਈਆ। ਹਾਠੈ ਦੋਵੇਂ ਕੀਤਿਓ, ਸਿਵ ਸਕਤ ਵਰਤਾਈਆ। ਸਿਵ ਅੱਗੈ ਸਕਤੀ ਹਾਰਿਆ, ਹਾਰ ਆਏ ਵੈ ਸਿਵ ਅੱਗੈ ਸਕਤੀ ਹਾਰਿਆ, ਏਵੈ ਹਰਿ ਭਾਈਐ। ਇਕ ਵਿੱਚੋਂ ਹੀ ਤੁਧ ਰਖਿਆ, ਜੋ ਸਤ ਸੰਗ ਮਿਲਾਈਐ। ਜਲ ਵਿੱਚੋਂ ਬਿੰਬ ਉਠਾਲਿਓ, ਜਲ ਮਾਹਿ ਸਮਾਈਐ। ਡਖਣੇ ਮਹੱਲਾ ਪੰਜਵਾਂ। ਅਗਾਹਾਂ ਕੂ ਧਰਾਂਗ ਪਿੱਛਾ ਫੇਰ ਨ ਮੁਹਡੜਾ, ਨਾਨਕ ਸੇ ਜਿਵ ਏਹਾ ਵਾਰ ਬਹੁੜ ਨ ਹੋਵੀ ਜਨਮੜਾ। ਮਹੱਲਾ ਪੰਜਵਾਂ। ਸੱਜਣ ਮੈਂਡਾ ਚਾਈਐ, ਹੱਬ ਕਹੀ ਦਾ ਮਿੱਤ, ਹੱਬੇ ਜਾਣਨ ਆਪਣਾ, ਕਹੀ ਨ ਠਾਹੇ ਚਿੱਤ। ਮਹੱਲਾ ਪੰਜਵਾਂ। ਗੁੱਜੜਾ ਲੱਧਮ ਲਾਲ ਮਥੈ ਹੀ ਪ੍ਰਗਟ ਥਿਆ, ਸੋਈ ਸੁਹਾਵਾ ਥਾਨ ਜਿਥੈ ਪਿਰੀਐ ਨਾਨਕ ਜੀ ਤੂੰ ਵੁਠਿਆ। ਪਉੜੀ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ। ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗਹਿ ਮੰਦਾ। ਲੇਖਾ ਕੋਇ ਨ ਪੁੱਛਈ ਜਾ ਹਰਿ ਬਖਸੰਦਾ। ਅਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰਿਐ ਜਾ ਤੁਧ ਭਾਵੰਦਾ। ਡਖਣੇ ਮਹੱਲਾ ਪੰਜਵਾਂ। ਦੇਖਣ ਕੂ ਮੁਸਤਾਖ ਮੁਖ ਕੇ ਜਿਹਾ ਤਉ ਧਣੀ ਫਿਰਦਾ ਕਿਤੈ ਹਾਲ, ਜਾ ਡਿਠਮ ਤਾ ਮਨ ਧਰਾਪਿਆ। ਮਹੱਲਾ ਪੰਜਵਾਂ। ਦੁਖੀਆ ਦਰਦ ਕਣੇ ਵੇਦ ਨ ਜਾਣੈ, ਤੂੰ ਧਣੀ ਜਾਣਾ ਲੱਖ ਪਵੇ ਪਿਰੀ ਡਿਖੰਦੋ ਤਾ ਜੀ ਵਸਾ। ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਵਹਿਣ ਵਹੰਦੇ ਮੈਂ ਡਿਠਿਆ, ਸੋਈ ਰਹੇ ਅਮਾਣ ਜਿਨ੍ਹਾਂ ਸਤਿਗੁਰ ਭੇਟਿਆ। ਪਉੜੀ। ਜਿਸ ਜਨ ਤੇ ਤੇਰੀ ਭੁਖ ਹੈ ਤਿਸ ਦੁਖ ਨ ਵਿਆਪੈ, ਜਿਨ ਜਨ ਗੁਰਮੁਖ ਬੁਝਿਆ ਸੋ ਚਹੁ ਕੁੰਡੀ ਜਾਪੈ। ਜੋ ਨਰ ਉਸ ਕੀ ਸਰਣੀ ਪਰੈ ਤਿਸ ਕੰਬੈ ਪਾਪੈ। ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ। ਜਿਨ ਹਰਿ ਭਾਣਾ ਮੰਨਿਆ ਤਿਸ ਸੋਗ ਨ ਸੰਤਾਪੈ। ਹਰਿ ਜੀਉ ਤੂੰ ਸਭਨਾ ਕਾ ਮਿੱਤ ਹੈ ਸਭ ਜਾਣਹਿ ਆਪੈ। ਐਸੀ ਸੋਭਾ ਜਨੈ ਕੀ ਜੇਵਡ ਹਰਿ ਪ੍ਰਤਾਪੈ। ਸਭ ਅੰਤਰ ਜਨ ਵਰਤਾਇਆ ਹਰਿ ਜਨ ਤੇ ਜਾਪੈ। ਡਖਣੇ ਮਹੱਲਾ ਪੰਜਵਾਂ। ਜਿਨ੍ਹਾਂ ਪਿਛੈ ਹਉ ਗਈ ਸੇ ਮੈਂ ਪਿਛੈ ਭੀ ਰਵਿਆਸ। ਜਿਨ੍ਹਾਂ ਕੀ ਮੈਂ ਆਸੜੀ ਤਿਨ੍ਹਾਂ ਮਹਿ ਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭਉ ਦੀ ਭਾ ਭਵਾਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹੱਬ ਮਝਾਹੇ ਖਾਲੀ ਕੋਇ ਨ ਜਾਣੀਐ, ਤੈਂ ਸਖੀ ਭਾਗ ਮਥਾਹੇ ਜਿਨੀ ਮੇਰਾ ਸੱਜਣ ਰਾਵਿਆ। ਪਉੜੀ। ਹਉ ਢਾਡੀ ਦਰ ਗੁਣ ਗਾਵੰਦਾ ਜੇ ਹਰਿ ਪ੍ਰਭ ਭਾਵੈ, ਪ੍ਰਭ ਮੇਰਾ ਬਿਰਥਾ ਵਰੀ ਹੋਰ ਆਵੈ ਜਾਏ। ਹੋਰ ਆਵੈ ਜਾਵੈ। ਸੋ ਮੰਗਾ ਦਾਨ ਗੁਸਾਈਆ ਜਿਤ ਭੁਖ ਲਹਿ ਜਾਵੈ। ਪ੍ਰਭ ਜੀਉ ਦੇਵਹੁ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ।
ਅਰਦਾਸ ਸੁਣੀ ਦਾਤਾਰ ਪ੍ਰਭ, ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆਂ ਦੁਖ ਭੁਖ ਗਈ, ਢਾਡੀ ਕੋ ਮੰਗਣ ਚਿਤ ਨ ਆਵੈ। ਸਭੇ ਇੱਛਾ ਪੂਰੀਐ ਲਗ ਪ੍ਰਭ ਕੈ ਪਾਵੈ। ਹਉ ਨਿਰਗੁਣ ਢਾਡੀ ਬਖਸਿਓਨ, ਪ੍ਰਭ ਪੁਰਖ ਬਿਦਾਵੈ। ਡੱਖਣੇ ਮਹੱਲਾ ਪੰਜਵਾਂ। ਜਾ ਛੁਟੇ ਤਾ ਖਾਕ, ਤੂੰ ਸੁੰਞੀ ਕੰਤ ਨ ਜਾਣਹੀ। ਦੁਰਜਨ ਸੇਤੀ ਨੇਹੁ ਤੂੰ, ਕੈ ਗੁਣ ਹਰ ਰੰਗ ਮਾਣਹੀ। ਮਹੱਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਜਿਸੈ ਹਮਾਰੀ ਚਿੰਦ। ਮਹੱਲਾ ਪੰਜਵਾਂ। ਰਤੇ ਰੰਗ ਪਾਰਬ੍ਰਹਮ ਕੈ, ਮਨ ਤਨ ਅਤਿ ਗੁਲਾਲ। ਨਾਨਕ ਵਿਣ ਨਾਵੈ ਆਲੂਦਿਆ, ਜਿਤੀ ਹੋਰ ਖਿਆਲ। ਪਉੜੀ। ਹਰ ਜੀਉ ਜਾਂ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਭਉਜਲ ਪਾਰ ਲੰਘਾਇਆ, ਜਿਤਾ ਪਾਵਾੜਾ। ਗੁਰਮਤਿ ਸਭ ਰਸ ਭੋਗਦਾ, ਵੱਡਾ ਆਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ, ਸਤਵੰਤਾ ਸਾੜਾ। ਜਿਤ ਲਾਈਅਨ ਤਿਤੈ ਲਗਦੀਆਂ, ਨਹਿ ਖਿੰਝੋ ਤਾੜਾ। ਜੋ ਇੱਛੀ ਸੋ ਫਲ ਪਾਇਂਦਾ, ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਪਾਇ ਰਹੋ, ਹਰ ਵਸਦਾ ਨੇੜਾ। ਡੱਖਣੇ ਮਹੱਲਾ ਪੰਜਵਾਂ। ਜਾ ਮੋ ਆਵੈ ਚਿਤ, ਤੂੰ ਤਾ ਹੱਬੇ ਸੁਖ ਲਹਾਉ। ਨਾਨਕ ਨਹੀਂ ਮੰਝ ਰੰਗਾਵਲਾ, ਪ੍ਰੀਤ ਜਾ ਨਾਉ। ਮਹੱਲਾ ਪੰਜਵਾਂ। ਕੱਪੜ ਭੋਗ ਵਿਕਾਰ, ਇਹ ਹੱਬੇ ਹੀ ਛਾਰ। ਖਾਕ ਲੋੜੀਂਦਾ ਤਨ ਖੇਹ, ਜੋ ਰਤੇ ਦੀਦਾਰ। ਮਹੱਲਾ ਪੰਜਵਾਂ। ਕਿਆ ਤਕਹਿ ਵਿਆਪਾਸ ਕਰ ਹੀਅੜੇ ਹਿਕ ਆਧਾਰ। ਥੀਉ ਸੰਤਨ ਕੀ ਰੇਣ, ਜਿਤ ਲੱਭੀ ਸੁਖ ਦਾਤਾਰ। ਪਉੜੀ। ਵਿਣ ਕਰਮਾ ਹਰ ਜੀਉ ਨ ਪਾਈਐ, ਬਿਨ ਸਤਿਗੁਰ ਮਨੁਆ ਨ ਲੱਗੈ। ਧਰਮ ਧੀਰਾ ਕਲ ਅੰਦਰ ਏਹੁ, ਪਾਪੀ ਮੂਲ ਨ ਤੱਗੈ। ਐਹ ਕਰ ਕਰੇ ਸੋ ਐਹ ਕਰ ਪਾਏ, ਇਕ ਘੜੀ ਮੋਹਤ ਨ ਲੱਗੈ। ਚਾਰੇ ਜੁਗ ਮੈਂ ਸੋਧਿਆ, ਵਿਣ ਸੰਗਤ ਅਹੰਕਾਰ ਨ ਭੱਗੈ। ਹਉਮੈ ਮੂਲ ਨ ਛੁਟੈ, ਵਿਣ ਸਾਧੂ ਸਤ ਸੰਗੈ। ਤਿਚਰ ਥਾਹ ਨ ਪਾਵਈ, ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ, ਤਿਸ ਘਰ ਦੀਬਾਣ ਅਭੱਗੈ। ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਣੀ ਲੱਗੈ। ਡੱਖਣੇ ਮਹੱਲਾ ਪੰਜਵਾਂ। ਲੋੜੀਂਦੋ ਹੱਬ ਜਾਏ ਸੋ ਮੀਰਾ ਮਿਰਨ, ਸਿਰ ਹਠ ਮੰਝਾਹੂ ਸੋ ਧਣੀ, ਚਉਦੋ ਮੁਖ ਅਲਾਏ। ਮਹੱਲਾ ਪੰਜਵਾਂ। ਮਾਣਿਕੁ ਮੋਹਿ ਮਾਉ ਡਿੰਨਾ ਧਣੀ ਅਪਾਹੇ।
ਹਿਆਉ ਮਹਿੰਜਾ ਠੰਡੜਾ, ਮੁਖੋ ਸੱਚ ਲਾਏ। ਮਹੱਲਾ ਪੰਜਵਾਂ। ਮੂਥ ਹਿਆਉ ਸੇਜ ਨੈਣਾ ਪਿਰੀ ਵਿਛਾਵਣਾ, ਜੇ ਦੇਖੈ ਇਕ ਵਾਰ ਤਾ ਸੁਖ ਕੀ ਮਾਹੂ ਬਾਹਰੇ। ਪਉੜੀ। ਮਨ ਲੋਚੈ ਹਰ ਮਿਲਣ ਕੋ, ਕਿਉ ਦਰਸ਼ਨ ਪਾਈਆ। ਮੈਂ ਲੱਖ ਬਿੜਤੇ ਸਾਹਿਬਾ ਜੀ ਬਿੰਦ ਬੁਲਾਈਆ। ਮੈਂ ਚਾਰੇ ਕੁੰਡਾ ਭਾਲੀਆ, ਤੁਧ ਜੇਵਡ ਨਾ ਸਾਈਆ। ਮੈਂ ਦਸੋ ਮਾਰਗ ਸੰਤ ਹੋ, ਕਿਉ ਪ੍ਰਭੂ ਮਿਲਾਈਆ। ਮਨ ਅਰਪੋ ਹਉਮੈ ਤਜੋ, ਇਤ ਪੰਥ ਚਲਾਈਆ। ਨਿਤ ਸੇਵੋ ਸਾਹਿਬ ਆਪਣਾ, ਸਤ ਸੰਗ ਮਿਲਾਈਆ। ਸਭੇ ਆਸਾ ਪੂਰੀਆ, ਗੁਰ ਮਹਿਲ ਬੁਲਾਈਆ। ਤੁਧ ਜੇਵਡ ਹੋਰ ਨ ਸੁਝਈ, ਮੇਰੇ ਮਿੱਤਰ ਗੁਸਾਈਆ। ਡਖਣੇ ਮਹੱਲਾ ਪੰਜਵਾਂ। ਮੂਥ ਹਿਆਉ ਤਖਤ ਪਿਰੀ ਮਹਿੰਜੇ ਪਾਤਸਾਹ ਪਾ ਮਿਲਾਵੈ ਕੋਲ ਕਵਲ ਜਿਵੈ ਬਿਗਸਾਵੰਦੁ। ਮਹੱਲਾ ਪੰਜਵਾਂ। ਪਿਰੀਆ ਸੰਦੜੀ ਭੁਖ ਮੂਲਾਵਣ ਥੀ ਵਿਥਰਾ, ਜਾਣ ਮਿਠਾਈ ਇਕ ਬੇਈ ਪੀੜੇ ਨਾ ਹੁਟੈ। ਮਹੱਲਾ ਪੰਜਵਾਂ। ਠੱਗਾ ਨੀਹੁ ਮਤ ਰੋੜ ਜਾਣ ਗੰਧਰਬਾ ਨਗਰੀ, ਸੁਖ ਘਟਾਉ ਡੂਏ ਸਪੰਦਾਣੁ ਘਰ ਕਣੇ। ਪਉੜੀ। ਅਕਲ ਕਲਾ ਨਹਿ ਪਾਈਐ ਪ੍ਰਭ ਅਲਖ ਅਲੇਖੰ, ਖਟ ਦਰਸ਼ਨ ਭ੍ਰਮਤੇ ਫਿਰੈ ਨਹਿ ਮਿਲੀਐ ਭੇਖੰ। ਵਰਤ ਕਰਹਿ ਚਿੰਦਰਾਇਣਾ ਸੇ ਕਿਤੈ ਨ ਲੇਖੰ, ਵੇਦ ਪੜੈ ਸੰਪੂਰਨਾ ਤਤ ਸਾਰ ਨ ਪੇਖੰ। ਤਿਲਕ ਕਢਹਿ ਇਸਨਾਨ ਕਰ ਅੰਤਰ ਕਾ ਲੇਖੰ, ਭੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ, ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀ ਦੇਖੰ। ਡਖਣੇ ਮਹੱਲਾ ਪੰਜਵਾਂ। ਸੋ ਨਿਵਾਹੁ ਗੱਡ ਜੋ ਚਲਾਊ ਨਾ ਥੀਐ, ਕਾਰ ਕੂੜਾ ਵੀ ਛੱਡ ਸੰਮਲ ਸੱਚ ਧਣੀ। ਮਹੱਲਾ ਪੰਜਵਾਂ। ਹੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ, ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾਂ। ਮੁਖ ਸੁਹਾਵੇ ਨਾਮ ਚਉ ਆਠ ਪਹਿਰ ਗੁਣ ਗਾਓ। ਨਾਨਕ ਦਰਗਹਿ ਮੰਨੀਐ ਮਿਲੀ ਨ ਥਾਵੈ ਥਾਵ। ਪਉੜੀ। ਬਾਹਰ ਭੇਖ ਨ ਪਾਈਐ ਪ੍ਰਭ ਅੰਤਰਜਾਮੀ ਇਕ, ਸੋ ਹਰ ਜੀਉ ਬਾਹਰੀ ਸਭ ਫਿਰੈ ਨਿਕਾਮੀ। ਮਨ ਰਤਾ ਕੁਟੰਬ ਸਿਉ ਨਿਤ ਗਰਬ ਫਿਰਾਮੀ, ਫਿਰੈ ਗੁਮਾਨੀ ਜਗ ਮੈਂ ਕਿਆ ਗਰਬਹਿ ਦਾਮੀ। ਚਲਦਿਆਂ ਨਾਲ ਨ ਚੱਲਈ ਖਿਨ ਜਾਏ ਬਿਲਾਮੀ। ਵਿਚਰਦੇ ਫਿਰੇ ਸੰਸਾਰ ਮੈਂ ਹਰ ਜੀ ਹੁਕਾਮੀ। ਕਰਮ ਖੁੱਲਾ ਗੁਰ ਪਾਇਆ ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕੁ ਹਰ ਤਿਸ ਕੀ ਕਾਮੀ। ਡਖਣੇ ਮਹੱਲਾ ਪੰਜਵਾਂ।
ਮੁਖੋਂ ਅਲਾਏ ਹੱਬ ਮਰਨ ਪਛਾਣੰਦੋ ਕੋਇ। ਨਾਨਕ ਤਿਨਾ ਖਾਕ ਜਿਨਾ ਯਕੀਨਾ ਹਿੱਕ ਸਿਉ। ਮਹੱਲਾ ਪੰਜਵਾਂ। ਜਾਣ ਵਸੰਦੋ ਮੰਝ ਵਿਸਾਣੂ ਕੋ ਹੇਕੜੋ, ਤੈ ਤਨ ਪੜਦਾ ਨਾਹਿ। ਨਾਨਕ ਜੈ ਗੁਰ ਭੇਟਿਆ। ਮਹੱਲਾ ਪੰਜਵਾਂ। ਮਤੜੀ ਕੰਡਕ ਆਹ ਪਾਵ ਧੋਵੰਦੋ ਤੀ ਵਸਾਹ। ਮੂਤਨ ਪ੍ਰੇਮ ਅਥਾਹ ਪਸਣ ਕੂ ਸੱਚਾ ਧਣੀ। ਮੂਤਨ ਪ੍ਰੇਮ ਅਥਾਹ ਪਸਣ ਕੂ ਸੱਚਾ ਧਣੀ। ਪਉੜੀ। ਨਿਰਭਉ ਨਾਮ ਵਿਸਾਰਿਆ ਨਾਲ ਮਾਇਆ ਰਚਾ। ਆਵੈ ਜਾਇ ਭਵਾਈਐ ਬਹੁ ਜੋਨੀ ਨੱਚਾ। ਬਚਨ ਕਰੈ ਤਾਂ ਖਿਸਕ ਜਾਏ ਬੋਲੇ ਸਭ ਕੱਚਾ। ਅੰਦਰੋ ਥੋਥਾ ਕੂੜਿਆਰ ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ। ਮਾਰਿਆ ਸੱਚੇ ਪਾਤਸਾਹਿ ਵੇਖ ਧੁਰ ਕਰ ਮਚਾ। ਜਮਦੂਤੀ ਹੈ ਹੇਰਿਆ ਦੁਖ ਹੀ ਮਹਿ ਪਚਾ। ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ। ਡਖਣੇ ਮਹੱਲਾ ਪੰਜਵਾਂ। ਪ੍ਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਏ। ਜਨਮ ਮਰਨ ਮਲ ਉਤਰੈ ਸੱਚੇ ਕੇ ਗੁਣ ਗਾਏ। ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ ਸੁੰਞੀ ਨਾ ਵਿਹੂਣੀਆ। ਨਾਨਕ ਸਫਲ ਜਨਮ ਜੈ ਘਟ ਵੁਠਾ ਸੱਚ ਧਣੀ। ਮਹੱਲਾ ਪੰਜਵਾਂ। ਲੋਇਣ ਲੋਈ ਡਿਠ ਪਿਆਸ ਨ ਬੁਝੈ ਮੂੰਹ ਘਣੀ। ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਡਸੰਦੋ ਮਾਪਿਰੀ। ਪਉੜੀ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਈ। ਓਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਸ ਸਦਾ ਸਦਾ ਘਰ ਆਨੰਦ ਹੈ ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤਿਆਂ ਸਭ ਨਾਲ ਸੁਭਾਈ। ਹੋਆ ਓਹੀਅਲ ਜਗ ਮੈਂ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਹੋਆ ਓਹੀਅਲ ਜਗ ਮੈਂ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।